ਸਮਾਣਾ ਵਿਖੇ ਬੇਅਦਬੀ ਰੋਕੂ ਮੋਰਚਾ ਚੱਲ ਰਿਹਾ, ਜਿੱਥੇ ਭਾਈ ਗੁਰਜੀਤ ਸਿੰਘ ਖਾਲਸਾ ਟਾਵਰ ਮੋਰਚੇ ਤੇ ਬੈਠੇ ਨੇ, ਬੇਅਦਬੀ ਦੇ ਇਨਸਾਫ ਲਈ ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਨੇ। ਬਾਬਾ ਰਾਜਾ ਰਾਜ ਨੇ ਸਰਕਾਰ ਤੇ ਨਿਸ਼ਾਨੇ ਸਾਧੇ ਨੇ ਤੇ ਉੱਥੇ ਹੀ ਕਾਂਗਰਸ ਨੂੰ ਵੀ ਖਰੀਆਂ ਖਰੀਆਂ ਸੁਣਾਈਆਂ ਨੇ। ਬਾਬਾ ਰਾਜਾ ਰਾਜ ਦਾ ਕਹਿਣਾ ਕਿ ਜਿੰਨੀਆਂ ਵੀ ਰਾਜਨੀਤਿਕ ਜਿਹੜੀਆਂ ਪਾਰਟੀਆਂ ਨੇ, ਉਹ ਬੇਅਦਬੀ ਦਾ ਲਾਹਾ ਲੈ ਰਹੀਆਂ ਨੇ ਤੇ ਬਾਬਾ ਰਾਜਾ ਰਾਜ ਨੇ ਬੇਅਦਬੀ ਦੇ ਇਨਸਾਫ ਲਈ ਕਾਨੂੰਨ ਬਣਾਉਣ ਦੀ ਜਿਹੜੀ ਉਹ ਮੰਗ ਵੀ ਕੀਤੀ ਹੈ ਤੇ ਨਾਲ ਹੀ ਬਾਬਾ ਰਾਜਾ ਰਾਜ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਵੀ ਕੀਤੀ ਹੈ। ਬਾਬਾ ਰਾਜਾ ਰਾਜ ਦੇ ਹੋਰ ਵੀ ਬਿਆਨ ਸਾਹਮਣੇ ਆਏ ਨੇ, ਆਓ ਤੁਹਾਨੂੰ ਉਹ ਬਿਆਨ ਵੀ ਸੁਣਾ ਦਿੰਨੇ ਆ।
3 ਸਾਲ ਤੋਂ ਮੋਰਚਾ ਚੰਡੀਗੜ੍ਹ ਮੋਹਾਲੀ ਦੀਆਂ ਬਰੂਹਾਂ ਤੇ ਲੱਗਿਆ ਹੋਇਆ ਹੈ। ਉੱਥੇ ਵੀ ਇਹੀ ਮੰਗ ਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜੀ ਹੋਈ ਬੇਅਦਬੀ ਆ ਦਾ ਇਨਸਾਫ ਮਿਲੇ, ਕਾਨੂੰਨ ਬਣੇ, ਬੰਦੀ ਸਿੰਘਾਂ ਦੀਆਂ ਰਿਹਾਈਆਂ ਹੋਣ। ਜਿਹੜੇ ਇਨਸਾਫ ਮੰਗਦੇ ਸੀ ਵੀ ਕਾਨੂੰਨ ਬਣਨਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ, ਉਸ ਵੇਲੇ ਦੀ ਬਾਦਲ ਸਰਕਾਰ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਤਾ ਹੈ ਵੀ ਤੁਸੀਂ ਬੇਅਦਬੀਆਂ ਦਾ ਕਾਨੂੰਨ ਨਾ ਮੰਗੋ। ਇਹ ਸਰਕਾਰਾਂ ਕਰਦੀਆਂ ਨੇ ਜਦੋਂ ਕੋਈ ਮੰਗਦਾ ਹੈ, ਹੱਕ ਮੰਗਦਾ ਹੈ। ਦੱਸੋ, ਇਹ ਹਜੇ ਤੱਕ 3, 2.75 ਸਾਲ ਉਹ ਹੋ ਗਏ, ਸਾਲ ਹੋ ਗਿਆ ਤੇ ਸਰਕਾਰਾਂ ਚੁੱਪ ਬੈਠੀਆਂ ਨੇ। ਜਦੋਂ ਇਲੈਕਸ਼ਨ ਦੀ ਵਾਰੀ ਆਉਂਦੀ ਹੈ, ਉਦੋਂ ਜਿੰਨੀਆਂ ਵੀ ਪੋਲੀਟੀਕਲ ਰਾਜਨੀਤਿਕ ਪਾਰਟੀਆਂ ਨੇ, ਉਹ ਲਾਹਾ ਲੈਂਦੀਆਂ ਨੇ ਬੇਅਦਬੀਆਂ ਦਾ। ਪਹਿਲਾਂ ਕੈਪਟਨ ਸਰਕਾਰ ਸੀ ਜਦੋਂ ਬਣਨ ਵਾਲੀ, ਜਦੋਂ ਇਹ ਬੇਅਦਬੀਆਂ ਦਾ ਸਿਲਸਿਲਾ 2015 ਤੋਂ ਪਹਿਲਾਂ ਦਾ ਸ਼ੁਰੂ ਹੋਇਆ, ਪਰ ਜ਼ਿਆਦਾਤਰ 2015 ਦੇ ਵਿੱਚ ਬਾਦਲ ਸਰਕਾਰ ਵੇਲੇ ਹੋਇਆ ਹੈ। ਉਸ ਵੇਲੇ ਗੁਰਮੁਖ ਪਿਆਰਿਓ, ਉਹਨਾਂ ਨੇ ਇਨਸਾਫ ਨਹੀਂ ਦਿੱਤਾ, ਗੋਲੀਆਂ ਮਾਰੀਆਂ, ਸਿੱਖਾਂ ਨੂੰ ਗੋਲੀਆਂ ਮਾਰ ਕੇ ਮਾਰਤਾ, ਪਰਚੇ ਪਾਤੇ, ਡਾਂਗਾਂ ਨਾਲ ਕੁੱਟਿਆ ਗਿਆ। ਅੱਜ ਇੱਥੇ ਝੁੰਦਾ ਸਾਹਿਬ ਬੋਲਦੇ ਸੀਗੇ, ਬੇਅਦਬੀਆਂ ਦਾ ਇਨਸਾਫ ਹੋਣਾ ਚਾਹੀਦਾ ਹੈ। ਮੈਂ ਉਹਨੂੰ ਕਹਿਣਾ ਚਾਹੁੰਦਾ, ਤੁਹਾਡੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ ਸੀ, ਉਦੋਂ ਤੁਹਾਡੇ ਮੂੰਹ ਕਿਉਂ ਸਿਉਂਤੇ ਗਏ ਸੀ? ਉਦੋਂ ਕਿਉਂ ਨਹੀਂ ਬੋਲੇ? ਜਦੋਂ ਦਾ ਕੁਰਸੀਆਂ ਇਹਨਾਂ ਤੋਂ ਦੂਰ ਹੋ ਜਾਂਦੀਆਂ ਨੇ, ਫਿਰ ਬੇਅਦਬੀ ਦਾ ਮਾਮਲਾ ਯਾਦ ਆ ਜਾਂਦਾ ਹੈ, ਫਿਰ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਯਾਦ ਆ ਜਾਂਦਾ ਹੈ, ਫਿਰ ਪੰਜਾਬ ਦੇ ਮੁੱਦੇ ਯਾਦ ਆ ਜਾਂਦੇ ਨੇ, ਫਿਰ ਪੰਜਾਬ ਦਾ ਪਾਣੀ ਯਾਦ ਆ ਜਾਂਦਾ, ਪੰਜਾਬ ਦੇ ਹੱਕ ਯਾਦ ਆ ਜਾਂਦੇ ਨੇ। ਜਦੋਂ ਕੁਰਸੀਆਂ ਥੱਲੇ ਹੋ ਜਾਂਦੀਆਂ ਨੇ, ਫਿਰ ਉਹ ਬੰਦੀ ਸਿੰਘ ਕੌਣ, ਬੇਅਦਬੀਆਂ ਕੀ ਚੀਜ਼ ਨੇ ਤੇ ਪੰਜਾਬ ਦੇ ਮੁੱਦੇ ਕੀ, ਓਨਾ ਚਿਰ ਫੇਰ ਨਹੀਂ ਕੋਈ ਇਹ ਲੜ ਫੜਾਉਂਦੇ। ਕੈਪਟਨ ਸਰਕਾਰ ਬਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬੇਅਦਬੀਆਂ ਦਾ ਜਿਹੜਾ ਇਨਸਾਫ ਦਿਵਾਉਣ ਵਾਸਤੇ ਗੁਟਕੇ ਹੱਥ ਦੇ ਵਿੱਚ ਫੜ ਕੇ ਗੁਟਕਾ ਸਾਹਿਬ ਸੌਹਾਂ ਖਾਧੀਆਂ ਸੀ, ਇਨਸਾਫ ਦੇ ਦਿਆਂਗੇ। 5 ਸਾਲ ਗੁਜ਼ਰ ਗਏ, ਕੱਖ ਨਹੀਂ ਦਿੱਤਾ। ਫੇਰ ਆਹ ਭਗਵੰਤ ਮਾਨ ਸਰਕਾਰ, ਕੇਜਰੀਵਾਲ ਸਾਹਿਬ, ਉਹ ਦਿੱਲੀ ਵਾਲਾ ਲਾਲਾ ਕਹਿੰਦਾ 24 ਘੰਟਿਆਂ ਦੇ ਇਨਸਾਫ ਕਰ ਦਾਂਗੇ। ਮੈਂ ਕਹਿੰਦਾ 24 ਘੰਟੇ 5 ਸਾਲ ਤੁਹਾਡੇ ਹੋਣ ਵਾਲੇ ਨੇ, ਕਦੋਂ ਹੋਣਗੇ 24 ਘੰਟੇ ਤੁਹਾਡੇ? ਕਦੋਂ ਤੁਸੀਂ ਜਾਗੋਗੇ?
ਜਿਹੜੀਆਂ ਪਾਰਟੀਆਂ ਰਾਜਨੀਤਿਕ ਰੋਟੀਆਂ ਇਹ ਬੇਅਦਬੀਆਂ ਦੇ ਉੱਤੇ ਸੇਕਦੀਆਂ ਨੇ, ਪਹਿਲਾਂ ਭਾਜਪਾ ਤੇ ਬਾਦਲ ਨੂੰ ਖੂੰਜੇ ਲਾਇਆ, ਕਾਂਗਰਸ ਨੂੰ ਖੂੰਜੇ ਲਾਇਆ, ਹੁਣ ਭਗਵੰਤ ਮਾਨ ਸਾਹਿਬ, ਤੁਸੀਂ ਇਹ ਸੋਚ ਲਓ, ਜੇ ਤੁਸੀਂ ਕਾਨੂੰਨ ਨਾ ਬਣਾਇਆ, ਜੇ ਤੁਸੀਂ ਬੇਅਦਬੀਆਂ ਦਾ ਇਨਸਾਫ ਨਾ ਦਿੱਤਾ, ਤੁਹਾਨੂੰ ਇੱਕ ਨਹੀਂ ਇੱਥੇ ਸੀਟ ਮਿਲਣੀ, ਸੜਕਾਂ ਤੇ ਰੋਲ ਦੇਣਗੇ ਲੋਕ। ਲੋਕ ਜਾਗਦੇ ਨੇ। ਅਸੀਂ ਕਹਿੰਦੇ ਆ ਵੀ ਤੁਸੀਂ ਕਾਨੂੰਨ ਬਣਾਓ, ਸਾਡਾ ਸਭ ਦਾ ਹੱਕ ਬਣਦਾ ਇਸ ਮੁੱਦੇ ਦੇ ਉੱਤੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੋਣ, ਰਮਾਇਣ ਹੋਵੇ, ਭਗਵਤ ਗੀਤਾ ਪੁਰਾਣ ਹੋਵੇ ਤੇ ਬਾਈਬਲ ਹੋਵੇ, ਕੁਰਾਨ ਸ਼ਰੀਫ ਹੋਵੇ, ਕੋਈ ਵੀ ਹੋਵੇ, ਅਸੀਂ ਸਾਰੇ ਕਹਿੰਦੇ ਹਾਂ ਵੀ ਉਹ ਕਾਨੂੰਨ ਬਣਾਓ ਸਖਤ, ਘੱਟ ਤੋਂ ਘੱਟ ਮੌਤ ਦੀ ਸਜ਼ਾ ਜਾਂ ਉਮਰ ਕੈਦ ਹੋਣੀ ਚਾਹੀਦੀ ਹੈ ਲਾਜ਼ਮੀ। ਜਿਹੜੇ ਬੰਦੇ ਪਾਰਲੀਮੈਂਟ ਦੇ ਵਿੱਚ ਚੁਣ ਕੇ ਭੇਜਦੇ ਆ, ਸਾਰੇ ਧਰਮਾਂ ਦੇ ਨਹੀਂ ਜਾਂਦੇ? ਉੱਥੇ ਸਿੱਖ ਵੀ ਜਾਂਦੇ ਨੇ, ਉੱਥੇ ਮੁਸਲਮਾਨ ਵੀ ਜਾਂਦੇ ਨੇ, ਉੱਥੇ ਹਿੰਦੂ ਵੀਰ ਵੀ ਜਾਂਦੇ ਨੇ, ਉੱਥੇ ਈਸਾਈਆਂ ਦੇ ਨੁਮਾਇੰਦੇ ਵੀ ਜਾਂਦੇ ਨੇ। ਕੀ ਗੱਲ, ਉਹ ਇਹਨਾਂ ਧਰਮਾਂ ਦੇ ਵਿੱਚ ਪੈਦਾ ਹੋ ਕੇ ਤੇ ਕੱਲੀਆਂ ਸਿਆਸਤਾਂ, ਉਹ ਕਹਿੰਦਾ ਬੰਦੀ ਸਿੰਘ ਛੱਡੋ, ਪਰ ਇਹ ਛੱਡ ਨਹੀਂ ਰਹੇ। ਫੇਰ ਇਹ ਰੋਟੀਆਂ ਹੀ ਸੇਕਦੇ ਨੇ ਨਾ। ਸਾਡੇ ਬੰਦੀ ਸਿੰਘ ਇਹਨਾਂ ਨੇ ਰਿਹਾ ਨਹੀਂ ਕੀਤੇ। ਮੋਦੀ ਸਾਹਿਬ ਉੱਥੇ ਆਏ, 550 ਸਾਲਾ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਉਤਸਵ ਬਣਾਇਆ ਸੀ, ਕਹਿੰਦੇ ਸਾਰੇ ਛੱਡਾਂਗੇ, ਨਹੀਂ ਛੱਡੇ। ਕਾਨੂੰਨ ਕਹਿੰਦਾ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਜਿਹਦਾ ਸਜ਼ਾ ਪੂਰੀ ਕਰ ਲਈ, ਡਬਲ ਸਜ਼ਾ ਹੋ ਗਈ, 30 ਸਾਲ ਹੋ ਗਏ, ਉਹ 35 ਸਾਲ ਹੋ ਗਏ। ਮੋਦੀ ਸਰਕਾਰੇ, ਭਗਵੰਤ ਮਾਨ ਸਰਕਾਰੇ, ਤੁਸੀਂ ਕਿਹੜੇ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਹੁਣ ਅੰਦਰ ਡੱਕਿਆ ਹੋਇਆ, ਕਿਉਂ ਨਹੀਂ ਛੱਡ ਰਹੇ? ਕਾਨੂੰਨ ਕਹਿੰਦਾ ਹੈ ਰਿਹਾ ਹੋਣੇ ਚਾਹੀਦੇ ਨੇ, ਬੇਅਦਬੀਆਂ ਦਾ ਇਨਸਾਫ ਹੋਣਾ ਚਾਹੀਦਾ, ਬੇਅਦਬੀਆਂ ਦੇ ਕਾਨੂੰਨ ਬਣਨਾ ਚਾਹੀਦਾ ਹੈ। ਅਸੀਂ ਤੁਸੀਂ ਲੋਕ, ਅਸੀਂ ਕਾਨੂੰਨ ਮੰਨਦੇ ਆਂ, ਅਸੀਂ ਸੰਵਿਧਾਨ ਨੂੰ ਮੰਨਦੇ ਆਂ, ਪਰ ਲੀਡਰਸ਼ਿਪ ਜਿਹੜੇ ਪਾਰਟੀਆਂ ਨੇ ਉਹ ਕਾਨੂੰਨ ਨਹੀਂ ਮੰਨ ਰਹੀਆਂ, ਉਹ ਸੰਵਿਧਾਨ ਨੂੰ ਨਹੀਂ ਮੰਨ ਰਹੀਆਂ, ਉਹਨਾਂ ਨੇ ਸਿੱਕੇ ਟੰਗਿਆ ਹੋਇਆ ਹੈ। ਜੇ ਉਹ ਕਾਨੂੰਨ ਨੂੰ ਮੰਨਣਾ, ਫੇਰ ਸਾਨੂੰ ਇੱਥੇ ਬੈਠਿਆਂ ਨੂੰ ਗੋਲੀਆਂ ਨਾ ਮਾਰਨ, ਸਾਨੂੰ ਇੱਥੇ ਬੈਠਿਆਂ ਨੂੰ ਡਾਂਗਾਂ ਨਾ ਮਾਰਨ, ਇੱਥੇ ਬੈਠਿਆਂ ਨੂੰ ਜੇਲ੍ਹਾਂ ਨਾ ਹੋਣ। ਇਸ ਕਰਕੇ ਖਾਲਸਾ ਜੀ, ਮੈਂ ਜਿਹੜੇ ਪੰਜਾਬ ਦੇ ਜੰਮੇ ਨੇ, ਚਾਹੇ ਉਹ ਹਿੰਦੂ ਵੀਰ ਨੇ, ਚਾਹੇ ਉਹ ਮੁਸਲਮਾਨ ਨੇ, ਚਾਹੇ ਈਸਾਈ ਨੇ, ਸਾਨੂੰ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈ। ਸਾਨੂੰ ਖੜ ਜਾਣਾ ਚਾਹੀਦਾ ਝੰਡਾ ਲੈ ਕੇ। ਅਸੀਂ ਸਾਡੇ ਪੰਜਾਬ ਦਾ ਅਣਖੀ ਖੂਨ ਹੈ। ਅਸੀਂ ਪੰਜਾਬ ਦੀ ਹੋਂਦ ਦੀ ਗੱਲ ਆ ਜਾਏ, ਜਦੋਂ ਪੰਜਾਬ ਦੀ ਗੱਲ ਆ ਜਾਏ, ਉਦੋਂ ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਚੱਲਣਾ ਚਾਹੀਦਾ ਹੈ ਕਿ ਇਹ ਕਾਨੂੰਨ ਬਣਨੇ ਹੀ ਚਾਹੀਦੇ ਨੇ।